ਘਰ ਬਾਹਰ ਲੱਗੀ ਔਰਤਾਂ ਦੀ ਮਹਿਫਲ ਨਾਲ ਆ ਵੇਖੋ ਕੀ ਭਾਣਾ ਵਾਪਰ ਗਿਆ। ਹੱਟੇ ਕੱਟੇ ਨੌਜਵਾਨ ਕਿਸ ਤਰ੍ਹਾਂ ਮਾੜੀ ਹਰਕਤ ਕਰ ਗਏ, ਕਿਸੇ ਨੂੰ ਯਕੀਨ ਵੀ ਨਹੀਂ ਹੋਣਾ ਇਹ ਦੇਖ ਕੇ। ਸ਼ਰਮ ਕਰੋ ਏ ਮੁੰਡਿਓ, ਐਡੇ ਐਡੇ ਸਰੀਰ ਤੁਹਾਡੇ, ਆ ਕੀ ਕਰਤੂਤ ਕਰਤੀ ਤੁਸੀਂ। ਲਾਹਨਤਾਂ ਪਾਵੇਗਾ ਪੂਰਾ ਪੰਜਾਬ ਤੁਹਾਨੂੰ। ਦਿਨ ਦਿਹਾੜੇ ਮਹਿਫਲਾਂ ਨੂੰ ਵੀ ਕਿੰਜ ਸ਼ਿਕਾਰ ਬਣਾਇਆ ਜਾ ਰਿਹਾ ਹੈ, ਇਹ ਸੀਸੀਟੀਵੀ ਤੁਹਾਨੂੰ ਹੈਰਾਨ ਕਰਨ ਵਾਲੀ ਹੈ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਤੋਂ, ਜਿੱਥੇ ਘਰ ਬਾਹਰ ਕੁਝ ਔਰਤਾਂ ਮਹਿਫਲ ਲਗਾ ਕੇ ਧੁੱਪ ਸੇਕ ਰਹੀਆਂ ਸਨ। ਅਚਾਨਕ ਕਾਲੀ ਐਕਟਿਵਾ ਤੇ ਦੋ ਹੱਟੇ ਕੱਟੇ ਨੌਜਵਾਨ ਆਉਂਦੇ ਨੇ। ਕਿਸੇ ਨੂੰ ਯਕੀਨ ਨਹੀਂ ਹੋਵੇਗਾ ਜੋ ਇਹ ਮੁੰਡੇ ਕਰਤੂਤ ਕਰਨ ਵਾਲੇ ਨੇ। ਇੱਕ ਵਾਰ ਤਾਂ ਬੀਬੀ ਨੇ ਇਸ ਨੌਜਵਾਨ ਵੱਲ ਵੇਖਿਆ ਵੀ, ਪਰ ਬੀਬੀ ਨੂੰ ਲੱਗਿਆ ਹੀ ਨਹੀਂ ਕਿ ਇਹ ਮੁੰਡਾ ਇੰਨੀ ਮਾੜੀ ਹਰਕਤ ਕਰ ਜਾਵੇਗਾ। ਹੁਣ ਇਹ ਮੁੰਡਾ ਕੀ ਕਰਨ ਜਾ ਰਿਹਾ, ਤੁਹਾਡੇ ਹੋਸ਼ ਉੱਡਣ ਵਾਲੇ ਨੇ। ਹੁਣ ਇਹ ਮੁੰਡਾ ਇਸ ਬੀਬੀ ਦੇ ਕੋਲੇ ਜਾ ਕੇ ਝਪਟਾ ਪਾ ਕੇ ਵਾਲੀਆਂ ਲਾਹ ਕੇ ਲੈ ਗਿਆ। ਸਾਰਿਆਂ ਦੇ ਰੰਗ ਉੱਡ ਗਏ। ਅਚਾਨਕ ਬੀਬੀ ਵੀ ਹੈਰਾਨ ਹੋ ਗਈ ਕਿ ਆ ਹੋ ਕੀ ਗਿਆ। ਆ ਵੇਖ ਲਓ, ਜ਼ਮਾਨਾ ਹੀ ਨਹੀਂ ਰਿਹਾ ਹੁਣ। ਤੁਸੀਂ ਚਾਹੇ ਇਕੱਲੇ ਹੋ, ਚਾਹੇ ਮਹਿਫਲ 'ਚ ਬੈਠੇ ਹੋ, ਚਾਹੇ ਹਨੇਰ ਹੈ ਚਾਹੇ ਸਵੇਰ ਹੈ, ਤੁਹਾਡੇ ਨਾਲ ਇਹ ਕਾਰਾ ਹੋ ਹੀ ਜਾਣਾ। ਹੁਣ ਤਾਂ ਇੰਜ ਲਾ ਲਓ ਕਿ ਸੋਨਾ ਤੁਸੀਂ ਆਪਣੇ ਘਰਾਂ ਜਾਂ ਬੈਂਕਾਂ 'ਚ ਰੱਖੋ, ਨਹੀਂ ਤਾਂ ਇਹਨਾਂ ਲਟੇਰਿਆਂ ਨੇ ਨਹੀਂ ਜੀਣ ਦੇਣਾ ਤੁਹਾਨੂੰ। ਮੁੰਡੇ ਤਾਂ ਵੇਖੋ ਯਾਰ ਕਿੰਨੇ ਹੱਟੇ ਕੱਟੇ ਨੇ। ਕੀ ਰਹਿ ਗਿਆ ਪੰਜਾਬ ਦੀ ਜਵਾਨੀ ਦੇ ਪੱਲੇ? ਲੁੱਟਾਂ ਖੋਹਾਂ ਤੇ ਹੀ ਹੋ ਗਏ ਨੇ। ਸਮਝੋਂ ਬਾਹਰ ਹੈ ਹੁਣ ਤਾਂ ਇਹ ਕੰਮ। ਬੀਬੀ ਦੇ ਦੁੱਖੜੇ ਜ਼ਰੂਰ ਸੁਣ ਲਓ, ਕਿਵੇਂ ਮੁੰਡਿਆਂ ਨੇ ਉਹਨਾਂ ਨੂੰ ਸ਼ਿਕਾਰ ਬਣਾਇਆ।
ਤਿੰਨ ਜਣੇ ਬੈਠੇ ਸੀ, ਪਿੱਛੋਂ ਆਏ ਦੋ ਜਣੇ ਮੋਟਰਸਾਈਕਲ ਤੇ।
ਹੂੰ
ਇੱਕ ਨੇ ਚੱਲਦਾ ਰੱਖਿਆ, ਇੱਕ ਨੇ ਮੇਰੀਆਂ ਵਾਲੀਆਂ ਲਾਹ ਕੇ ਏਦਾਂ ਕਰਕੇ ਤੇ ਉਹ ਭੱਜ ਗਿਆ।
ਹੂੰ ਹੂੰ ਹੂੰ
ਮੈਨੂੰ ਏਦਾਂ ਕਰਕੇ ਮੈਂ ਦੇਖਿਆ ਮਾੜਾ ਜਿਹਾ ਵੀ ਬੰਦਾ ਆ, ਤੇ ਮੈਂ ਕਿਹਾ ਮੇਰੀਆਂ ਵਾਲੀਆਂ ਹੈ ਨਹੀਂ ਬਈ, ਮਰ ਜਾਣੀਆਂ, ਵਾਲੀਆਂ ਲੈ ਗਿਆ।
ਹੂੰ ਹੂੰ ਹੂੰ।
ਉਹ ਹੋ ਗਏ, ਹੋ ਗਏ।
ਕਿੰਨੇ ਕੁ ਜਾਣੇ ਤੇ ਟੋਟਲ ਇੱਥੇ ਬੈਠੇ ਹੋਏ ਸੀ?
ਅਸੀਂ ਤਿੰਨ ਜਣੇ ਸੀ ਇਸ ਵੇਲੇ।
ਤਿੰਨ ਜਾਣੇ ਬੈਠੇ ਸੀ।
ਪਹਿਲਾਂ ਅਸੀਂ ਸਾਰੇ ਬੈਠੇ ਸੀ, ਏਦਾਂ ਹੀ ਬੈਠੇ ਸੀ ਅਸੀਂ ਸਾਰੇ।
ਕਿੰਨਾ ਕੁ ਟਾਈਮ ਆਂਟੀ ਹੁਣ ਤੁਸੀਂ ਜਿਸ ਹਿਸਾਬ ਨਾਲ ਤੁਹਾਡੀ ਇਹ ਵਾਰਦਾਤ ਹੋਈ ਹੈ, ਕਿੰਨੇ ਕੁ ਵਜੇ ਨਾਲ ਹੋਈ?
ਕਿੰਨਾ ਟਾਈਮ? 2 ਵਜੇ ਹੋਣੇ।
2 ਵਜੇ।
ਗੰਦੇ ਹਾਲਾਤ ਦੇਖਦੇ ਪਏ ਆ, ਏਦਾਂ ਹੋਣੀ ਤਾਂ ਨਹੀਂ ਚਾਹੀਦੀ।
ਹੂੰ ਹੂੰ।
ਘਰ ਦੇ ਮੂਹਰੇ ਬੈਠੇ ਆ ਆਪਾਂ, ਕਿਹੜਾ ਯਾਰਡ 'ਚ ਬੈਠੇ ਆ।
ਕੋਈ ਸੀਸੀਟੀਵੀ ਫੁਟੇਜ ਕੈਮਰੇ ਦੀ ਆਈ?
ਹਾਂਜੀ।
ਵੀਡੀਓ ਆ ਗਈ ਹੈ?
ਹਾਂਜੀ।
ਕਿੰਨੀ ਕੁ ਕੀਮਤ ਹੋਣੀ ਆਂਟੀ ਵਾਲੀਆਂ ਦੀ?
ਵਾਲੀਆਂ ਦੀ ਹੋਊਗੀ 30,000 ਤਾਂ।
30,000।
ਆਹੋ।
ਕੀ ਮੰਗ ਕਰਦੇ ਆ? ਮੈਨੂੰ ਲੱਗ ਰਿਹਾ ਤੁਹਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ।
ਮਿਲਣਾ ਤਾਂ ਚਾਹੀਦਾ, ਇਨਸਾਫ ਤਾਂ ਮਿਲਣਾ ਹੀ ਚਾਹੀਦਾ।
ਹੂੰ
ਅੱਜ ਮੇਰੀਆਂ ਲਾਹੀਆਂ, ਕੱਲ ਨੂੰ ਕਿਸੇ ਹੋਰ ਦੀਆਂ ਲਹਿ ਜਾਣਗੀਆਂ।
ਦੇ ਸ਼ਹਿਰ ਦੇ ਵਿੱਚ ਬਹੁਤ ਬੁਰਾ ਹਾਲ ਹੈ, ਵਾਰਦਾਤਾਂ ਬਹੁਤ ਹੋ ਚੁੱਕੀਆਂ ਵਾ ਫਗਵਾੜੇ ਦੇ ਵਿੱਚ।
ਹੂੰ ਹੂੰ।
ਰਾਤੀ ਵੀ ਕਹਿੰਦੇ ਇੱਕ ਦਾਤਰ ਮਾਰ ਕੇ ਕਿਸੇ ਦਾ ਮੋਬਾਈਲ ਖੋਹ ਲਿਆ ਤੇ ਇੱਥੇ ਬੈਠੇ ਆ, ਦੇਖੋ ਸ਼ਰੇਆਮ ਬੈਠੇ ਤੇ ਆਏ ਆ ਤੇ ਆ ਕੇ ਝੰਜੂੜ ਕੇ ਉਹਨਾਂ ਮਾਤਾ ਸਾਡੀ ਨੂੰ ਤੇ ਉਹਦੀਆਂ ਬਾਲੀਆਂ ਲਾਹ ਕੇ ਲੈ ਗਏ।
ਕੀ ਲੱਗ ਰਿਹਾ ਤੁਹਾਨੂੰ ਰਾਤ ਨੂੰ?
ਆਉਣ ਵਾਲਾ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਹੋਣਾ।
ਹੂੰ
ਸ਼ਹਿਰ ਦੇ ਵਿੱਚ ਮਾਹੌਲ ਬੜਾ ਖਰਾਬ ਹੋਇਆ ਹੈ ਦਿਨ ਪਰ ਦਿਨ। ਜਿਹੜੇ ਨਸ਼ੇੜੀ ਹੈ, ਇਹ ਵਾਰਦਾਤਾਂ ਕਰਨੋਂ ਨਹੀਂ ਹਟਦੇ। ਸਰਕਾਰ ਨੂੰ ਚਾਹੀਦਾ ਇੱਥੇ ਕੋਈ ਨੱਥ ਪਾਉਣੀ ਚਾਹੀਦੀ ਹੈ ਕੋਈ ਨਾ ਕੋਈ, ਜ਼ਰੂਰੀ ਹੈ ਇਹ।
ਹੂੰ ਹੂੰ ਹੂੰ। ਤੁਸੀਂ ਦੇਖੋ ਟਾਈਮ 2 ਵਜੇ ਦਾ, 1:30 ਵਜੇ ਦਾ ਕਹਿੰਦੇ ਟਾਈਮ ਆ ਲੇਡੀਜ਼।
ਸ਼ਰੇਆਮ ਬੈਠੇ ਆ, ਸ਼ਰੇਆਮ ਬੈਠੇ ਤੇ ਝੰਜੂੜ ਕੇ ਲਾਹ ਕੇ ਲੈ ਗਏ ਆ।
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹ ਛੇਤੀ ਤੋਂ ਛੇਤੀ ਫੜੇ ਜਾਣ। ਸ਼ਹਿਰ ਦੇ ਵਿੱਚ ਜਿਹੜੇ ਬੰਦੇ ਗਲਤ ਹੈਗੇ ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਫੜਿਆ ਜਾਵੇ।